ਪੰਜਾਬੀ ਸੰਗੀਤਕ ਦੁਨੀਆ ਦਾ ਉਹ ਇੱਕ ਨਾਮ ਜਿਸ ਦਾ ਨਾਮ ਤਾਂ ਹੈ ਬੱਬੂ ਪਰ ਹੈ ਉਹ ਸਾਡੇ ਸਾਰਿਆਂ ਦਾ ਮਾਣ ਜੀ ਹਾਂ ਮੈਂ ਗੱਲ ਕਰ ਰਹੀ ਹਾਂ ਬੱਬੂ ਮਾਨ ਜੀ ਦੀ ਜਿਨ੍ਹਾਂ ਦਾ ਹੈ ਅੱਜ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਦਿੰਦੇ ਆ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ 23 ਮਾਰਚ 1975 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਖੰਡ ਮਾਨਪੁਰ ਫਤੇਗੜ ਸਾਹਿਬ ਦੇ ਵਿੱਚ ਬਚਪਨ ਤੋਂ ਹੀ ਉਹਨਾਂ ਦਾ ਕਾਇਕੀ ਵੱਲ ਚੁਕਾ ਸੀਗਾ ਸੰਗੀਤ ਵੱਲ ਜੁਗਾ ਸੀਗਾ ਜਿੱਥੇ 7 ਸਾਲ ਦੀ ਮਹਿਜ਼ ਉਮਰ ਦੇ ਵਿੱਚ ਉਹਨਾਂ ਨੇ ਆਪਣੀ ਪਹਿਲੀ ਸਟੇਜ ਪਰਫਾਰਮੈਂਸ ਦਿੱਤੀ ਸੀ। ਉਹਨਾਂ ਨੂੰ ਸੰਗੀਤ ਦੀ ਇੰਨੀ ਕਾ ਜ਼ਿਆਦਾ ਪੁੱਖ ਸੀਗੀ ਕਿ ਰਸੋਈ ਦੇ ਵਿੱਚ ਬਰਤਨਾਂ ਦੇ ਵਿੱਚ ਵੀ ਉਹ ਸੰਗੀਤ ਤੇ ਸੁਰਾਂ ਨੂੰ ਲੱਭ ਲੈਂਦੇ ਸੀ। ਉਹਨਾਂ ਨੇ ਗਾਣੇ ਤਾਂ ਬਹੁਤ ਗਾਏ ਪਰ ਕੁਝ ਗਾਣਿਆਂ ਦੇ ਨਾਲ ਉਹਨਾਂ ਦੀ ਪਛਾਣ ਬਣੀ ਤੇ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਦਾ ਪਿਆਰ ਵੀ ਬਣਿਆ। ਜਿੱਥੇ ਲੋਕ ਉਹਨਾਂ ਨੂੰ ਸਟਾਰ ਆਖਣਾ ਚਾਹੁੰਦੇ ਸੀਗੇ ਉਹਨਾਂ ਦਾ ਇਹ ਮੰਨਣਾ ਸੀ ਕਿ ਸਟਾਰ ਸ਼ਬਦ ਤੋਂ ਕੋਸੋ ਦੂਰ ਨੇ ਤੇ ਉਹਨਾਂ ਦੇ ਲਈ ਅਸਲ ਸਟਾਰ ਕੌਣ ਆਉਂਦੇ ਆ। ਸਟਾਰ ਸ਼ਾਬਦ ਫਿਲਮ ਵਾਲਿਆਂ ਲਈ ਬਣਿਆ ਸੀ। ਆਹਾਂ। ਕਿਉਂ ਬਣਿਆ ਸੀ? ਕਿਉਂਕਿ ਅੱਗੇ ਇਸ ਤਰ੍ਹਾਂ ਦਾ ਸਿਸਟਮ ਨਹੀਂ ਸੀ ਵੀ ਜਿੱਦਾਂ ਹੁਣ ਤਾਂ ਕਿਸੇ ਗਾਉਣ ਵਾਲ ਨੂੰ ਕਹਿੰਦਾ ਵੀ ਤੇਰੀਆਂ 10 ਟਿਕਟਾਂ ਵਿਕ ਜਾਣਗੀਆਂ ਤਾਂ ਉਹ ਕਿਸੇ ਵੀ ਕਾਲਜ ਚ ਜਾ ਕੇ ਆਪਦੀ ਪ੍ਰੋਮੋਸ਼ਨ ਸ਼ੁਰੂ ਕਰ ਦਿੰਦਾ। ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਇਹ ਛੋਟੇ ਸਕੂਲ ਦੇ ਬੱਚੇ ਹਨ। ਇਹਨਾਂ ਨੂੰ ਤਾਂ ਸਿਨੇਮੇ ਬਾਰੇ ਕਹਿਣਾ ਹੀ ਨਹੀਂ ਚਾਹੀਦਾ ਸਾਨੂੰ। ਮੰਨ ਲਓ ਦਸਵੀਂ ਤੋਂ ਥੱਲੇ ਬੱਚੇ ਆਪਾਂ। ਉਹਨਾਂ ਨੂੰ ਕਿਉਂ ਕਹੀਏ ਵੀ ਫਿਲਮ ਦੇਖੋ? ਆਪਾਂ ਤਾਂ ਉਹਨਾਂ ਨੂੰ ਕਹਾਂਗੇ ਪੜੋ। ਬਿਲਕੁਲ। ਹੈਨਾ? ਬਿਲਕੁਲ। ਕੋਈ ਫਿਲਮ ਬੱਚਿਆਂ ਵਾਲੀ ਆ ਮਾਪਪਾ ਨਾ ਹਾਂਜੀ ਸੋ ਅੱਜ ਕੱਲ ਤਾਂ ਸਿਸਟਮ ਇਹ ਹੋ ਗਿਆ ਪਬਲਿਸਿਟੀ ਦਾ ਵੀ ਇੰਨਾ ਪੱਧਰ ਗਿਰ ਗਿਆ ਵੀ ਤੁਸੀਂ ਕਹਦੇ ਹੋ ਵੀ ਪ੍ਰਾਇਮਰੀ ਸਕੂਲ ਚ ਉੱਥੇ 500 ਬੰਦਾ ਇਕੱਠਾ ਹੋ ਜਾਊਗਾ ਉੱਥੇ ਵੀ ਜਾ ਕੇ ਸਿੰਗਰ ਨੱਚਣ ਲਾਜੂਗਾ ਲਾ ਕੇ ਸੀਡੀ ਦੋ ਗਾਣੇ ਸੁਣਾਊਗਾ ਜ਼ਰੂਰ ਦੇਖਿਓ ਸੋ ਮੈਨੂੰ ਲੱਗਦਾ ਕਿ ਵਿਦਿਆਕ ਅਦਾਰਿਆਂ ਚ ਤਾਂ ਵੈਸੇ ਨਹੀਂ ਜਾਣਾ ਚਾਹੀਦਾ ਹੂੰ ਹੂੰ ਸੋ ਦਲੀਪ ਕੁਮਾਰ ਸਾਹਿਬ ਉਹਦਾ ਮਤਲਬ ਯਾਰ ਦੇਵ ਆਨੰਦ ਉਹਨਾਂ ਦਾ ਮਤਲਬ ਸੀ ਕਿ ਉਹ ਇਦਾਂ ਘੁੰਮਦੇ ਨਹੀਂ ਸੀ ਉਹਦੋਂ ਕਿਉਂਕਿ ਜ਼ਿਆਦਾ ਸੈਟਾਂ ਦੇ ਸ਼ੂਟਿੰਗ ਹੁੰਦੀ ਸੀ ਹਾਂਜੀ ਹਾਂ ਸੋ ਲੋਕ ਉਹਨਾਂ ਬਾਰੇ ਅੰਦਾਜ਼ੇ ਲਾਉਂਦੇ ਹੁੰਦੇ ਸੀ ਜਿੱਦਾਂ ਮੈਚ ਛੋ ਕਹਿੰਦੇ ਵੀ ਦੇਵਾਨੰਦ ਜਦੋਂ ਕਾਲਾ ਕੋਟ ਪਾ ਲੈਂਦਾ ਨਾ ਹਾਂਜੀ ਤਾਂ ਵੀ ਉਹ ਕੁੜੀਆਂ পাগল ਹੋ ਜਾਂਦੇ ਉਹਦੇ ਪਿੱਛੇ ਤੇ ਉਹਨਾਂ ਦਾ ਹਾਲਾਂਕਿ ਸ਼ਾਇਦ ਇਹ ਗੱਲ ਹੈ ਸੀ ਜਾਂ ਨਹੀਂ ਪਤਾ ਨਹੀਂ ਵੀ ਉਹਨਾਂ ਦਾ ਕਾਲਾ ਕੋਟ ਪੈਂਟ ਪੋਣਾ ਬਹਿਨ ਕਰਤਾ ਹਾਂਜੀ ਇਹ ਅਫਵਾਹ ਸੀ ਇਹ ਅਫਵਾਹ ਸੀ ਸੁਣਿਆ ਹੈ ਨਾ ਜੀ ਇਹ ਲੋਕ ਇਮੇਜਿਨ ਕਰਦੇ ਸੀ ਕਿੱਦਾਂ ਹੋ ਰਹੇ ਨੇ ਕੀ ਖਾਂਦੇ ਆ ਕਿਉਂਕਿ ਉਹ ਆਮ ਲੋਕਾਂ ਤੱਕ ਪਹੁੰਚ ਨਹੀਂ ਸੀ ਪਾਉਂਦੇ ਜੀ ਬਿਲਕੁਲ ਸੋ ਹੁਣ ਸਾਡਾ ਤਾਂ ਅਸੀਂ ਤਾਂ ਰੋਜ਼ ਚੌਥੇ ਦਿਨ ਵਿਆਹ ਚ ਨੱਚਣਾ ਹੁੰਦਾ ਅਸੀਂ ਸਟਾਰ ਕਿੱਥੋਂ ਆ ਜਿਹੜਾ ਮਰਜ਼ੀ ਪੈਸੇ ਦੇ ਕਨ ਚਾਲੇ ਨੇ 1998 ਦੇ ਵਿੱਚ ਉਹਨਾਂ ਦਾ ਪਹਿਲਾ ਗਾਣਾ ਆਇਆ ਸੀ ਸੱਜਣ ਰੁਮਾਲ ਦੇ ਗਿਆ ਪਰ ਇਸ ਗਾਣੇ ਤੋਂ ਉਹਨਾਂ ਨੂੰ ਜ਼ਿਆਦਾ ਸੰਤੁਸ਼ਟੀ ਨਹੀਂ ਮਿਲੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਇੱਕ ਐਲਬਮ ਕੱਢੀ ਅਗਲੇ ਹੀ ਸਾਲ ਜਿਸ ਦਾ ਟਾਈਟਲ ਸੀ ਤੂੰ ਮੇਰੀ ਮਿਸ ਇੰਡੀਆ ਪਰ ਜੇ ਅਸੀਂ ਗੱਲ ਕਰੀਏ ਉਹਨਾਂ ਦੀ ਅਸਲ ਪਛਾਣ ਦੀ ਉਹਨਾਂ ਦੇ ਅਸਲ ਸਕਸੈਸ ਦੀ ਤਾਂ 2001 ਦੇ ਵਿੱਚ ਆਉਣ ਵਾਲਾ ਉਹਨਾਂ ਦਾ ਸੰਗੀਤ ਯਾਨੀ ਕਿ ਸੋਨ ਦੀ ਚੜੀ ਦੇ ਨਾਲ ਉਹ ਸੁਪਰਸਟਾਰ ਬਣ ਗਏ ਜਿਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਮੋੜ ਕੇ ਨਹੀਂ ਦੇਖਿਆ ਪਰ ਸ਼ੇ ਨਿਜ ਪਿਸਟਲਰ ਹਫਲਾ ਤੇ ਖੁੰਡੀਆਂ ਕਿਰਪਾਨਾ ਦੇਖੇ ਗੁੱਸਾ ਤੇਰੇ ਤੇ ਨਾ ਟਲ ਜਾਵੇ ਕਿਤੇ ਮਨ ਮੈਂ ਖਾ ਦੇ ਨੇ ਬਸ਼ੱਕ ਦੀ ਆਈ ਓਏ ਪਿੰਡ ਪੈਰਾ ਲੱਗਦਾ ਰਾਤੀ ਮਿਲਣ ਨਾ ਆਈ ਓਏ ਵਿੰਡ ਪੈਰਾ ਲੱਗਦਾ ਹੈ ਗਾਇਕੀ ਦੇ ਵਿੱਚ ਜਿੱਤੇ ਉਹਨਾਂ ਨੇ ਨਾਮ ਕਮਾਇਆ ਉਹਦੇ ਅਦਾਕਾਰੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਹੱਥ ਅਜ਼ਮਾਇਆ ਜਿੱਤੇ ਉਹਨਾਂ ਨੇ ਸ਼ੁਰੂਆਤ ਕੀਤੀ ਆਪਣੀ ਅਦਾਕਾਰੀ ਦੀ 2003 ਦੇ ਵਿੱਚ ਆਈ ਫਿਲਮ ਹਵਾਏ ਦੇ ਨਾਲ ਜਿਸ ਦੇ ਵਿੱਚ ਉਹਨਾਂ ਨੇ ਸਾਈਡ ਰੋਲ ਨਿਭਾਇਆ ਪਰ ਬਤੌਰ ਮੇਨ ਲੀਡ ਉਹ ਨਜ਼ਰ ਆਈ ਸੀ ਰੱਬ ਨੇ ਬਣਾਈਆਂ ਜੋੜੀਆਂ ਫਿਲਮ ਦੇ ਵਿੱਚ ਜੋ ਕਿ 2006 ਦੇ ਵਿੱਚ ਆਈ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਗਾਣਿਆਂ ਨੂੰ ਉਹਨਾਂ ਦੇ ਆਵਾਜ਼ ਨੂੰ ਸਰਾਇਆ ਗਿਆ ਜਿੱਤੇ ਉਹਨਾਂ ਨੇ ਬਾਲੀਵੁੱਡ ਇੰਡਸਟਰੀ ਦੀ ਕਈ ਫਿਲਮਾਂ ਦੇ ਵਿੱਚ ਆਪਣੇ ਗੀਤ ਦਿੱਤੇ ਜਿਵੇਂ ਕਿ ਵਾਦਾ ਰਹਾ ਕਰੁਕ ਸਾਹਿਬ ਬੀਬੀ ਗੈਂਗਸਟਰ ਤੇ ਕਈ ਹੋਰ ਫਿਲਮਾਂ ਦੂਜਾ ਉਹਨਾਂ ਦੀ ਲਿਖਤੀ ਕਰਕੇ ਤੇ ਤੀਜਾ ਉਹਨਾਂ ਦਾ ਸਿੱਧੇ ਗੱਲ ਕਰਨ ਦੇ ਅੰਦਾਜ਼ ਦੇ ਕਰਕੇ ਉਹਨਾਂ ਦੇ ਫੈਨਸ ਉਹਨਾਂ ਨੂੰ ਪੂਜਦੇ ਨੇ ਉਹਨਾਂ ਨੂੰ ਸਰਾਂਦੇ ਨੇ ਤੇ ਰੱਜ ਕੇ ਪਿਆਰ ਕਰਦੇ ਨੇ ਜਿੰਨਾ ਫੈਨਸ ਉਹਨਾਂ ਨੂੰ ਪਿਆਰ ਕਰਦੇ ਨੇ ਉਨਾ ਹੀ ਪਿਆਰ ਉਹ ਖੁਦ ਆਪ ਕਰਦੇ ਨੇ ਆਪਣੇ ਫੈਨਸ ਨਾਲ ਅਜਿਹਾ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇੰਟਰਵਿਊ ਦرائی ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੋ ਸ਼ੌਂਕ ਨੇ ਤੇ ਇੱਕ ਸ਼ੌਂਕ ਤਾਂ ਤੁਸੀਂ ਸੁਣ ਹੀ ਲਓ ਕੀ ਕਹਿੰਦੇ ਨੇ ਕਿਉਂਕਿ ਮੈਂ ਮੇਰਾ ਬੜਾ ਕਲੀਅਰ ਪੰਡਾ ਮੇਰੇ ਲਈ ਸੁੱਖ ਆਰਾਮ ਮੇਰੇ ਲਈ ਆਪ ਦੀ ਲਗਜ਼ਰੀ ਆ ਮੈਨੂੰ ਦੋ ਦੋ ਸ਼ੌਕ ਜ਼ਰੂਰ ਆ ਪੁਰਾਣੀਆਂ ਕਾਰਾਂ ਖਰੀਦ ਕੇ ਉਹਨਾਂ ਨੂੰ ਪੇਂਟ ਕਰਾ ਕੇ ਛੋਟਾ ਨੰਬਰ ਲਾ ਕੇ ਅੱਛਾ ਜਿੱਦਾਂ ਕੋਈ ਇੰਮੈਸਟਰ ਮਿਲ ਜੇ ਮੈਨੂੰ ਯਾਫੀਟ ਇਹੋ ਜਿਹਾ ਕੂਡਕਵਾੜ ਮੈਂ ਇਕੱਠਾ ਕਰਨ ਦਾ ਸ਼ਕੀਰ ਨਾ ਕਿਉਂਕਿ ਪਿੰਡਾਂ ਨੂੰ ਹੁੰਦਾ ਆਦਤ ਚਾਰ ਟਰੈਕਟਰ ਲੈ ਲੈ ਦੋ ਸੋ ਉਦੋਂ ਬਾਅਦ ਮੈਨੂੰ ਲੱਗਦਾ ਜੇ ਮੈਂ ਆਪ ਦੇ ਆਪ ਤੋਂ ਵੱਧ ਪਿਆਰ ਕਰਦਾ ਤਾਂ ਮੈਂ ਆਪ ਦੇ ਚਾਹਣ ਵਾਲੇ ਨੂੰ ਕਰਦਾ ਕੀ ਬਾਤ ਹੈ ਜੇ ਮੈਨੂੰ ਲੱਗਦਾ ਮੇਰਾ ਹਰ ਗੀਤ ਹਰ ਸਾਹ ਮੇਰੀ ਹਰ ਕੋਸ਼ਿਸ਼ ਹਰ ਐਫਰਟ ਚੰਗਾ ਗਾਉਣਾ ਤਜਰਬੇ ਕਰਨ ਦਾ ਵੀ ਮੇਰਾ ਹੀ ਮਤਲਬ ਹੈ ਬਤੌਰ ਗੀਤਕਾਰ ਜਦੋਂ ਨਾ ਤਾਂ ਪੁੱਛਿਆ ਗਿਆ ਕਿ ਜਿਹੜੇ ਕਲਾਕਾਰ ਅੱਜਕੱਲ ਗਨ ਪ੍ਰੋਮੋਸ਼ਨ ਦੀ ਗੱਲ ਕਰਦੇ ਆ ਹਥਿਆਰਾਂ ਦੀ ਗੱਲ ਕਰਦੇ ਨੇ ਤਾਂ ਉਸ ਵੇਲੇ ਬਬੂ ਮਾਨ ਜੀ ਦੇ ਜ਼ਿਹਨ ਦੇ ਵਿੱਚ ਕੀ ਆਉਂਦਾ ਇਹ ਨਹੀਂ ਨਾ ਉਹਨਾਂ ਨੇ ਇਹ ਵੀ ਜ਼ਾਹਿਰ ਕੀਤਾ ਕਿ ਉਹਨਾਂ ਦੀ ਦਿਲ ਦੀ ਇੱਛਾ ਹੈ ਕਿ ਉਹ ਇੱਕ ਵੇਲਾ ਆਵੇ ਜਦੋਂ ਕਮਾਂਡੋ ਟ੍ਰੇਨਿੰਗ ਲੈ ਸਕਣ ਕੋਈ ਵਾਰ ਚੱਲਦੀ ਹੈ ਕਈ ਜਿਹੜੇ ਵੇਲੇ ਹੁੰਨੇ ਮੇਰੇ ਅਗੇ ਉਹ ਲਿਖ ਦਿੰਦੇ ਆ ਵੀ ਫਲਾਣਾ ਗਾਉਣ ਵਾਲਾ ਕਿੱਥੇ ਆ ਹਾਂ ਵੀ ਹੁਣ ਗਾਇ ਕਿੱਧਰ ਗਏ ਤੁਸੀਂ ਮੈਨੂੰ ਇਹ ਗੱਲ ਦੱਸੋ ਮੈਂ ਕਿਉਂਕਿ ਆਪਾਂ ਆਮ ਸੁਧਾਰਨਾ ਮੈਂ ਕ੍ਰੀਏਟਿਵ ਆ ਮੈਂ ਲਿਖਦਾ ਮੈਂ ਮੈਂ ਮੇਰੇ ਕੋਲ ਹਰ ਗੱਲ ਦਾ ਜਵਾਬ ਹੈ ਜੀ ਮੰਨ ਲਓ ਮੈਂ ਸਿਵਿਲিয়ান ਐ ਕੀ ਇੱਕ ਸਿਵਿਲিয়ান ਕਿਸੇ ਆਰਮੀ ਜਦੋਂ ਕੋਈ ਆਪਰੇਸ਼ਨ ਚੱਲਦਾ ਕੀ ਇੱਕ ਸਿਵਿਲিয়ান ਉੱਥੇ ਵੈਪਨ ਲੈ ਕੇ ਜਾ ਸਕਦਾ ਬਿਲਕੁਲ ਵੀ ਨਹੀਂ ਨਹੀਂ ਜਾ ਸਕਦਾ ਨਹੀਂ ਤੇ ਫਿਰ ਮੈਨੂੰ ਲੱਗਦਾ ਲਿਖਣ ਵਾਲਾ ਕਿਉਂ ਲਿਖਦਾ ਵੀ ਚੱਲੋ ਹਥਿਆਰ ਲੈ ਕੇ ਮੈਂ ਪਰਸਨਲੀ ਤੁਹਾਨੂੰ ਇਸ ਟੀਵੀ ਦੇ ਜ਼ਰੀਏ ਦੱਸਦਾ ਕਿ ਮੇਰੀ ਬੜੀ ਮਨਸ਼ਾ ਹੈ ਕਿ ਮੈਨੂੰ 2 ਜਾਂ 3 ਮਹੀਨੇ ਮਿਲਣ ਮੈਂ ਕਮਾਂਡੋ ਟ੍ਰੇਨਿੰਗ ਕਰਨੀ ਚਾਹਣਾ ਬੜੀ ਤਮੰਨਾ ਹੈ ਮੇਰੀ ਮੈਂ ਇੱਕ ਵਾਰੀ ਫਲੋਰ ਵੀ ਗਿਆ ਸੀ ਮੇਰੇ ਅਫਸਰ ਸਹਿਬਾਨ ਮੇਰੇ ਬੜੇ ਪਿਆਰੇ ਬਿੱਤਰ ਸਿੰਘ ਸਰਦਾਰ ਜੀ ਤੇ ਉਹਨਾਂ ਦੇ ਨਾਲ ਸਾਡੇ ਫਿਰ ਮਾਤਾ ਜੀ ਬਿਮਾਰ ਹੋ ਗਏ ਸੀ ਮੈਂ ਤੇ ਜਾ ਨਹੀਂ ਹੋਇਆ ਮੇਰੀ ਬੜੀ ਤਮੰਨਾ ਸੀ ਮੈਂ ਮਹੀਨਾ ਤੁਹਾਡੇ ਇੱਥੇ ਇਹਦੇ ਟ੍ਰੇਨਿੰਗ ਸੈਂਟਰ ਲਾਉਣਾ ਹੈ ਅੱਛਾ ਜੀ ਤੇ ਜੇ ਇਦਾਂ ਦਾ ਕੋਈ ਹੋਵੇ ਨਾ ਤਾਂ ਮੈਂ ਜਿਹੜੇ ਮੇਰੇ ਫੈਨ ਆ ਮੈਂ ਉਹਨਾਂ ਨੂੰ ਸੰਤੁਸ਼ਟ ਕਰ ਲਈ ਜਿਹੜੇ ਮੈਨੂੰ ਨਹੀਂ ਸੁਣਦੇ ਮੈਂ ਉਹਨਾਂ ਲਈ ਕਦੇ ਗਾਇਆ ਹੀ ਨਹੀਂ ਵਾਕਿਆ ਵਾਕਿਆ ਮੈਨੂੰ ਲੱਗਦੀ ਹੈ ਕਿ ਤੁਸੀਂ ਜਿਹੜੇ ਮੈਨੂੰ ਚੰਗਾ ਸਮਝਦੇ ਨਹੀਂ ਸਮਝਦੇ ਮੈਨੂੰ ਲੱਗਦੀ ਉਹ ਮੈਨੂੰ ਨਾ ਸੁਣਨ ਤਾਂ ਕਿਉਂਕਿ ਜੇ ਸੁਣਨਗੇ ਕੜਤਣਾ ਹੋਗੀ ਬਾਅਦ ਚ ਪਰ ਇਹ ਗੱਲ ਕਲੀਅਰ ਹੈ ਵੀ ਉਹ ਹੌਲੀ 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 ਦਾ ਹੁਣ ਸਮਝ ਜਾਣੇ ਵੀ ਸਚਾਈ ਜਿਹੜੀ ਹੈਗੀ ਲਿਖੀ ਜਾਂਦੀ ਹੈ ਕੋਈ ਵੀ ਵੀਡੀਓ ਛੇਤੀ ਕਾਬੂ ਹੁੰਦੀ ਹੈ ਨਾ ਹਾਂ ਉਹ ਫਿਰ ਛੇਤੀ ਫੈਨ ਹੋ ਜਾਂਦੇ ਆ ਆ ਸਹੀ ਸੋ ਮੈਂ ਮੇਰੀ ਮੈਂ ਇਹ ਇਦਾਂ ਦੇ ਜਿਹੜੇ ਆਪਾਂ ਕਮੈਂਟ ਕਰਦੇ ਆ ਇਹਦੇ ਨਾਲ ਕੀ ਹੁੰਦਾ ਇਹਦੇ ਨਾਲ ਸਮਾਜ ਟੁੱਟਦਾ ਮਾਨਸਾਪ ਨੂੰ ਆਪਣੀ ਗਾਇਕੀ ਤੋਂ ਕਿਤੇ ਵੱਧ ਆਪਣੀ ਲਿਖਤੀ ਤੇ ਵਿਸ਼ਵਾਸ ਹੈ ਔਰ ਇਹ ਲਿਖਤ ਉਹ ਕਿਵੇਂ ਕਰਦੇ ਨੇ ਕਿਵੇਂ ਉਹ ਸ਼ਬਦਾਵਲੀ ਲੱਭਦੇ ਨੇ ਤੇ ਕਿਵੇਂ ਗਾਣ ਲਿਖਣ ਦੀ ਪ੍ਰੈਕਟਿਸ ਹੁੰਦੀ ਇਕ ਇੱਕ ਪ੍ਰੈਕਟਿਸ ਤਾਂ ਇਹ ਹੁੰਦੀ ਹੈ ਕਿ ਬੰਦਾ ਕਲਮ ਚੱਕਦਾ ਜਿੱਦਾ ਤੁਹਾਡਾ ਬੜਾ ਸੋਹਣਾ ਕਮਰਾ ਹੈ ਏਸੀ ਉਹਨੂੰ ਇਸ ਤਰ੍ਹਾਂ ਚਾਹੀਦਾ ਕਿ ਸ਼ਾਂਤੀ ਚਾਹੀਦੀ ਹੈ ਇੱਕ ਇਸ ਤਰ੍ਹਾਂ ਦੇ ਲੇਖਕ ਹੈ ਮੰਨੋ ਸ਼ੋਭਾ ਸਿੰਘ ਹੈ ਉਹ ਪੇਂਟਿੰਗ ਬਹਾਰ ਚ ਕਰ ਸਕਦਾ ਹੈ ਜਿਹੜਾ ਸ਼ਾਦਤ ਹਸਨ ਵੰਟੂ ਹੈ ਉਹ ਭੀੜ ਚ ਲਿਖ ਸਕਦਾ ਹੈ ਤੋਂ ਜਿਹੜੀ ਮੇਰੀ ਸ਼ੈਲੀ ਹੈ ਲਿਖਣ ਦੀ ਉਹ ਇਸ ਤਰ੍ਹਾਂ ਦੀ ਹੈ ਜਿਹੜੀ ਨਿੱਜੀ ਜ਼ਿੰਦਗੀ ਚ ਤੁਰਦੇ ਤੁਰਦੇ ਕਿਤੇ ਚਾਹ ਦੇਖੋ ਕਿਤੇ ਚਾਹ ਪੀ ਲਈ ਉੱਥੇ ਮੂਡ ਬਣ ਗਿਆ ਐਦਾਂ ਦਾ ਸੌਟਾ ਉਈ ਦੇ ਲਈ স্পেশাল ਵাক্ত ਨਹੀਂ ਕਿ ਹੁਣ ਹੁਣ ਇਦਾਂ ਲਿਖਿਆ ਜਾਊਗਾ ਇਦਾਂ ਉਹ ਫਿਲਮ ਲਈ ਲਿਖਿਆ ਜਾ ਸਕਦਾ ਜੇ ਫਿਲਮ ਨੂੰ ਅਸੀਂ ਹੁਣ ਪਿੱਛੇ ਇੱਕ ਫਿਲਮ ਦੀ ਤਿਆਰੀ ਕਰਦੇ ਸੀ ਉਹਦੇ ਗਾਣੇ ਸੀ ਕਿ ਟ੍ਰੈਵਲਿੰਗ ਦੇ ਗਾਣਾ ਮੰਨ ਲਓ ਹੁਣ ਉਹ ਟਰੱਕ ਦਾ ਗਾਣਾ ਉਹ ਤਾਂ ਉਹ ਸੋਚ ਕੇ ਲਿਖਣਾ ਪਊਗਾ ਬਟ ਜਿਹੜੇ ਐਸਟ ਦੇ ਗਾਣੇ ਆ ਉਹ ਬਿਨਾਂ ਸੋਚੇ ਹਿੰਦੀ ਫਿਲਮ ਇੰਡਸਟਰੀ ਦੇ ਕਈ ਦਿੱਗਜ ਕਲਾਕਾਰਾਂ ਨੂੰ ਉਹ ਫੋਲੋ ਕਰਦੇ ਨੇ ਉਹਨਾਂ ਨੂੰ ਸਰਾਂਦੇ ਨੇ ਜਿਵੇਂ ਕਿ ਦਲੀਪ ਸਾਹਿਬ ਦੇਵਾਨੰਦ ਜੀ ਰਾਜਕਪੂਰ ਸਾਹਿਬ ਪਰ ਇਹਨਾਂ ਹੀ ਨਹੀਂ ਉਹਨਾਂ ਨੂੰ ਹਿੰਦੀ ਫਿਲਮ ਇੰਡਸਟਰੀ ਦੇ ਦੋ ਗਾਣੇ ਸਭ ਤੋਂ ਜ਼ਿਆਦਾ ਪਸੰਦ ਨੇ ਉਹਨਾਂ ਦੇ ਉਹ ਫੇਵਰਟ ਗੀਤ ਨੇ ਔਰ ਉਹ ਕਿਹੜੇ ਨੇ ਆਉ ਦੱਸਦੇ ਆ ਮੈਨੂੰ 뮤지컬ੀ ਵੀ ਅੱਛਾ ਲੱਗਦਾ ਹੈ ਜੀ ਆ ਯਾ ਮੈਨੂੰ ਉਹਦੀ ਜਿਹੜੀ ਬੀਟ ਵੀ ਅੱਛੀ ਲੱਗਦੀ ਹੈ ਉਹ ਦੋ ਗਾਣੇ ਇੱਕ ਤਾਂ ਚੁਰਾ ਲਿਆ ਹਾਂ ਹਾਂ ਇੱਕ ਹੈਗਾ ਦਮ ਮਰ ਦਮ ਇਹ ਉਹ ਸਾਊਂਡ ਤੇ ਜਿਹੜੀ ਉਹ ਮੇਰੇ ਕੰਨਾਂ ਚ ਅਕਸਰ ਗੂੰਜਦੀ ਰਹਿੰਦੀ ਹੈ ਸਾਉਂਦ ਦੀ ਜੜੀ ਮਿਤਰਾ ਦੀ ਛਤਰੀ ਤੇ ਉੱਡ ਗਈ ਨਿੰਦਰਾ ਇਹ ਕੁਝ ਅਜਿਹੇ ਗੀਤ ਨੇ ਜਿਨ੍ਹਾਂ ਨੂੰ ਰਿਲੀਜ਼ ਹੋਏ ਤਾਂ ਦੋ ਦਹਾਕਿਆਂ ਤੋਂ ਉੱਤੇ ਹੋ ਗਏ ਨੇ ਪਰ ਅੱਜ ਵੀ ਸੁਣੇ ਜਾਂਦੇ ਨੇ ਗਾਏ ਜਾਂਦੇ ਨੇ ਤੇ ਹੁਣ ਤੁਸੀਂ ਵੀ ਤਿਆਰੀ ਖਿੱਚ ਲਓ ਕਿਉਂਕਿ ਬੱਬੂ ਮਾਨ ਜੀ ਹੁਣ ਸਾਨੂੰ ਨਜ਼ਰ ਆਣਗੇ ਵੱਡੇ ਪਰਦੇ ਤੇ ਜਿਦੇ ਉਹ ਲੈ ਕੇ ਆ ਰਹੇ ਨੇ ਆਪਣੀ ਅਗਲੀ ਫਿਲਮ ਜਿਸ ਦਾ ਟਾਈਟਲ ਹੈ ਸ਼ੌਂਕੀ ਸਰਦਾਰ ਵਿਦ ਗੁਰੂ ਰੰਧਾਵਾ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ 16 ਮਈ ਨੂੰ ਇਸ ਜੀ ਇਸ ਛੋਟੀ ਜਿਹੀ ਚਲਕ ਦੇ ਵਿੱਚ ਤਾਂ ਤਹਿਲ ਕਮਚਾਉਂਦੇ ਹੋਏ ਨਜ਼ਰ ਆ ਰਹੇ ਨੇ ਇਹ ਦੋਨੋਂ ਸੋ ਹੁਣ ਸਮਾ ਹੋ ਗਿਆ ਅਲਵਿਦਾ ਲੈਂਦਾ ਤੇ ਜੇ ਤੁਸੀਂ ਵੀ ਹੋ ਬਬੂ ਮਾਨ ਜੀ ਦੇ ਫੈਨ ਐਂਡ ਯੂ ਵਾਂਟ ਟੂ ਵਿਸ਼ ਹਿਮ ਥੈਨ ਯੂ ਕੈਨ ਡੂ ਸੋ ਵਿਸ਼ਿੰਗ ਬਬੂ ਦ ਮੈਨ ਆਫ ਪੰਜਾਬੀ ਐਂਟਰਟੇਨਮੈਂਟ میوزਿਕ ਇੰਡਸਟਰੀ ਅ ਵੈਰੀ ਹੈਪੀ ਬਰਥਡੇ ਤੁਸੀਂ ਵੀ ਆਪਣੀ ਵਿਸ਼ਸ ਦੇ ਸਕਦੇ ਹੋ ਉਹਨਾਂ ਨੂੰ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਤੇ ਇਸੇ ਦੇ ਨਾਲ ਜੇ ਵੀਡੀਓ ਆ ਤੁਹਾਨੂੰ ਪਸੰਦ ਤੁਹੋ ਲਾਈਕ ਸ਼ੇਅਰ ਐਂਡ ਕਮੈਂਟ ਵਿਦ ਯਰ ਫਰੈਂਡਸ